ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਨਵੀਂ ਵੀਡੀਓ ਦੇ ਵਿੱਚ ਤੇ ਮੈਂ ਜੁੜਿਆ ਗੁਰਿੰਦਰ। ਅੱਜ ਦਾ ਵਿਸ਼ਾ ਵੀ ਤੁਹਾਨੂੰ ਬਹੁਤ ਪਸੰਦ ਆਊਗਾ ਤੇ ਤੁਹਾਡੇ ਕੰਮ ਵੀ ਆਊਗਾ। ਸਾਰੇ ਵਿਸ਼ੇ ਵੈਸੇ ਤਾਂ ਮੈਂ ਉਹ ਛੇੜਨ ਦੀ ਕੋਸ਼ਿਸ਼ ਕਰਦਾ ਹੁੰਨਾ ਜੋ ਤੁਹਾਡੀ ਜ਼ਿੰਦਗੀ 'ਚ ਕੰਮ ਆਉਣ, ਜ਼ਿੰਦਗੀ ਨੂੰ ਬਦਲਣ ਦੇ ਵਿੱਚ ਸਹਾਈ ਹੋਣ। ਸੋ ਅੱਜ ਜਿਹੜਾ ਵਿਸ਼ਾ ਵਾ ਉਹ ਵੀ ਕੁਝ ਇਸ ਤਰ੍ਹਾਂ ਦਾ ਹੀ ਆ ਕਿ ਆਪਾਂ ਉਹ ਸੱਤ ਚੀਜ਼ਾਂ ਬਾਰੇ ਗੱਲ ਕਰਨੀ ਆ ਜਿਹੜੀਆਂ ਆਪਾਂ ਨੂੰ ਲੋੜ ਤੋਂ ਵੱਧ ਕਦੇ ਨਹੀਂ ਕਰਨੀਆਂ ਚਾਹੀਦੀਆਂ। ਕਹਿੰਦੇ ਆ ਕਿ ਹਰ ਚੀਜ਼ ਦਾ ਇੱਕ ਸੀਮਤ ਨਾ ਦਾਇਰਾ ਹੁੰਦਾ ਵਾ। ਰੋਟੀ ਵੀ ਆਪਾਂ ਜੇ ਲੋੜ ਤੋਂ ਵੱਧ ਖਾਵਾਂਗੇ ਤਾਂ ਉਹ ਵੀ ਸਾਨੂੰ ਨੁਕਸਾਨ ਕਰ ਜਾਂਦੀ ਆ। ਸੋ ਹੋਰ ਬਹੁਤ ਸਾਰੀਆਂ ਚੀਜ਼ਾਂ ਆਪਾਂ ਨੂੰ ਨੁਕਸਾਨ ਕਰ ਸਕਦੀਆਂ ਨੇ ਜੇ ਲੋੜ ਤੋਂ ਵੱਧ ਵਰਤਾਂਗੇ। ਕਿਹੜੀਆਂ ਨੇ, ਆਜੋ ਕਰਦੇ ਆ ਗੱਲ। ਪਹਿਲੀ ਗੱਲ ਆ ਜੀ ਕਿ ਜ਼ਿਆਦਾ ਬੋਲੋ ਨਾ। ਮੈਂ ਨਾਲ ਨਾਲ ਨਾ ਨੁਕਸਾਨ ਵੀ ਦੱਸਦਾ ਤੁਹਾਨੂੰ ਸਾਰੇ ਜਿਹੜੇ ਪੁਆਇੰਟ ਬੋਲੂੰਗਾ। ਹੁਣ ਜ਼ਿਆਦਾ ਬੋਲੋਗੇ ਤਾਂ ਉਹਦਾ ਕੀ ਨੁਕਸਾਨ ਆ? ਤੁਹਾਨੂੰ ਝੂਠ ਬੋਲਣ ਦੀ ਆਦਤ ਪੈ ਜਾਂਦੀ ਆ। ਇਹ ਮੇਰਾ ਤਜਰਬਾ ਆਪਣਾ ਹੋ ਸਕਦਾ, ਹੋ ਸਕਦਾ ਤੁਹਾਨੂੰ ਸਹਿਮਤੀ ਇਸ ਗੱਲ ਨਾਲ ਨਾ ਹੋਵੇ, ਪਰ ਮੈਨੂੰ ਲੱਗਦਾ ਕਿ ਜਿਹੜਾ ਬੰਦਾ ਨਾ ਬੋਲਣ ਦਾ ਬਹੁਤ ਜ਼ਿਆਦਾ ਸ਼ੌਕੀਨ ਆ, ਉਹਨੂੰ ਗੱਲਾਂ ਕਰਨ ਦਾ ਬਹੁਤ ਸ਼ੌਂਕ ਆ ਤੇ ਉਹ ਮਹਿਫਲ ਦੇ ਵਿੱਚ ਬਹਿ ਕੇ ਕਦੇ ਚੁੱਪ ਹੀ ਨਹੀਂ ਹੁੰਦਾ, ਉਹ ਕਿਤੇ ਨਾ ਕਿਤੇ ਆਪਣੀ ਗੱਲ, ਮੈਂ ਨਹੀਂ ਕਹਿੰਦਾ ਵੀ ਸਾਰੀਆਂ ਗੱਲਾਂ ਉਹ ਝੂਠ ਹੀ ਬੋਲਦਾ, ਕਿਤੇ ਨਾ ਕਿਤੇ ਉਹਨੂੰ ਝੂਠ ਐਡ ਸੱਚਾਈ ਦੇ ਨਾਲ ਕਰਨਾ ਪੈਂਦਾ ਗੱਲ ਨੂੰ ਇੰਟਰਸਟਿੰਗ ਬਣਾਉਣ ਦੇ ਲਈ, ਤੇ ਉਹਦੇ 'ਚ ਕੋਈ ਸਿਆਣਪ ਨਹੀਂ ਤੁਹਾਡੀ ਝਲਕਣੀ। ਸਿਆਣਪ ਇਹਦੇ ਵਿੱਚ ਹੀ ਆ ਜਦੋਂ ਤੁਸੀਂ ਘੱਟ ਬੋਲੋਗੇ, ਹਿਸਾਬ ਦੀ ਗੱਲ ਕਰਨੀ ਸਿੱਖੋ, ਤੇ ਜਿੱਦਾਂ ਜਦੋਂ ਤੁਹਾਨੂੰ ਬਹੁਤ ਜ਼ਿਆਦਾ ਲੋੜ ਲੱਗਦੀ ਆ ਵੀ ਹਾਂ ਇੱਥੇ ਬੋਲਣਾ ਚਾਹੀਦਾ ਵਾ, ਉਦੋਂ ਬੋਲੋ, ਨਹੀਂ ਤਾਂ ਤੁਹਾਡੀ ਸਿਆਣਪ ਆ ਤੁਹਾਡੀ ਚੁੱਪ 'ਚੋਂ ਝਲਕਦੀ ਆ, ਤੁਹਾਡੇ ਜ਼ਿਆਦਾ ਬੋਲਣ 'ਚੋਂ ਕਦੇ ਨਹੀਂ ਝਲਕਦੀ। ਦੂਜਾ ਪੁਆਇੰਟ ਆ ਜੀ, ਜ਼ਿਆਦਾ ਸੋਚੋ ਨਾ, ਤੇ ਜੇ ਜ਼ਿਆਦਾ ਸੋਚੋਗੇ ਤੁਹਾਨੂੰ ਡਿਪਰੈਸ਼ਨ ਹੋ ਸਕਦਾ। ਇਹ ਤਾਂ ਆਮ ਹੀ ਗੱਲ ਆ, ਅੱਜ ਕੱਲ੍ਹ ਨਾ ਹਰ ਦੂਜਾ ਤੀਜਾ ਬੰਦਾ ਕਹਿ ਦਿੰਦਾ ਯਾਰ ਮੈਨੂੰ ਵੀ ਡਿਪਰੈਸ਼ਨ ਆ। ਕਈ ਤਾਂ ਡਾਕਟਰਾਂ ਕੋਲ ਜਾ ਕੇ ਸਾਬਤ ਕਰਾਉਂਦੇ ਨੇ, ਕਈ ਆਪ ਹੀ ਡਿਕਲੇਅਰ ਕਰ ਦਿੰਦੇ ਨੇ ਵੀ ਹਾਂ ਮੈਂ ਡਿਪਰੈਸ਼ਨ ਦਾ ਸ਼ਿਕਾਰ ਆ, ਆਪ ਹੀ ਗੋਲੀਆਂ ਖਾਈ ਜਾਂਦੇ ਨੇ ਨੈੱਟ 'ਤੇ ਸਰਚਾਂ ਮਾਰ ਮਾਰ ਕੇ ਨਾ। ਉਹ ਸਾਰੀ ਨੌਬਤ ਆਉਂਦੀ ਕਦੋਂ ਆ? ਜ਼ਰੂਰੀ ਨਹੀਂ ਕਿ ਤੁਸੀਂ ਸਾਰੇ ਡਿਪਰੈਸ਼ਨ ਦਾ ਸ਼ਿਕਾਰ ਹੋ। ਆਪਾਂ ਨੂੰ ਲੱਗਦਾ ਵੀ ਅਸੀਂ ਸਾਡਾ ਸਿਰ ਦੁਖੀ ਜਾਂਦਾ, ਅਸੀਂ ਟੈਨਸ਼ਨ ਲੈ ਰਹੇ ਹਾਂ ਨਿੱਕੀ ਨਿੱਕੀ ਗੱਲ ਦੀ ਤੇ ਸਾਨੂੰ ਕੁਝ ਚੰਗਾ ਨਹੀਂ ਲੱਗ ਰਿਹਾ। ਜ਼ਰੂਰੀ ਨਹੀਂ ਕਿ ਤੁਸੀਂ ਗੋਲੀਆਂ ਖਾ ਕੇ ਹੀ ਉਹਨੂੰ ਠੀਕ ਕਰਨਾ, ਹੋਰ ਬਹੁਤ ਸਾਰੇ ਤਰੀਕੇ ਨੇ ਆਪਣੇ ਮਨ ਨੂੰ ਜੇ ਤੁਸੀਂ ਤੰਦਰੁਸਤ ਬਣਾਉਣਾ ਵਾ। ਜਿੱਦਾਂ ਮੈਂ ਦੱਸਿਆ ਕਿ ਜ਼ਿਆਦਾ ਨਹੀਂ ਸੋਚਣਾ। ਆਪਣੇ ਦਿਮਾਗ 'ਚ ਨਾ ਇੱਕ ਬੰਦਾ ਹੀ ਵੜ ਜਾਂਦਾ, ਇੱਕ ਗੱਲ ਹੀ ਵੜ ਜਾਂਦੀ ਆ, ਇੱਕ ਕੋਈ ਚੀਜ਼ ਜਿਹੜੀ ਸਾਨੂੰ ਮਿਲੀ ਨਹੀਂ ਉਹੀ ਵੜ ਜਾਂਦੀ ਆ, ਤੇ ਅਸੀਂ ਸਾਰੀ ਵੈਲਿਊ ਜ਼ਿੰਦਗੀ ਭਰ ਦੀ ਉਹ ਇੱਕ ਨੂੰ ਹੀ ਦੇ ਬੈਠਦੇ ਆ, ਤੇ ਫਿਰ ਉਹਦੇ ਵਿੱਚੋਂ ਨਿਕਲਦਾ ਡਿਪਰੈਸ਼ਨ। ਤੇ ਜਦੋਂ ਡਿਪਰੈਸ਼ਨ ਹੁੰਦਾ ਉਹਦੇ ਵਿੱਚੋਂ ਹੋਰ ਬੜਾ ਕੁਝ ਨਿਕਲ ਆਉਂਦਾ, ਕਨਫਿਊਜ਼ਨ ਨਿਕਲ ਆਉਂਦੀ ਆ, ਘਬਰਾਹਟ ਨਿਕਲ ਆਉਂਦੀ ਆ, ਸਟ੍ਰੈਸ ਨਿਕਲ ਆਉਂਦਾ, ਪਤਾ ਨਹੀਂ ਕੀ ਕੁਝ ਆਪਾਂ ਆਪ ਹੀ ਸਹੇੜ ਲੈਂਦੇ ਹਾਂ। ਸੋ ਜ਼ਿੰਦਗੀ ਬਹੁਤ ਵਿਸ਼ਾਲ ਆ, ਇਹਦੇ ਵਿੱਚ ਹੋਰ ਵੀ ਧਿਆਨ ਦੇਣ ਯੋਗ ਗੱਲਾਂ ਨੇ। ਇੱਕ ਚੀਜ਼ ਬਾਰੇ ਬਹੁਤਾ ਨਾ ਸੋਚਿਓ, ਤੁਹਾਡੇ ਲਈ ਨੁਕਸਾਨਦਾਇਕ ਆ।
ਤੀਜਾ ਪੁਆਇੰਟ ਆ ਜੀ, ਬਹੁਤ ਜ਼ਿਆਦਾ ਰੋਣਾ ਵੀ ਨਹੀਂ ਚਾਹੀਦਾ। ਹੁਣ ਜੇ ਬਹੁਤ ਜ਼ਿਆਦਾ ਰੋਵੋਗੇ ਤਾਂ ਕਹਿੰਦੇ ਆ ਜੀ ਤੁਹਾਡੀ ਨਿਗਾਹ ਘਟ ਸਕਦੀ ਆ। ਵਿਗਿਆਨ ਤਾਂ ਹੁਣ ਇਹ ਵੀ ਕਹਿੰਦਾ ਵੀ ਜੇ ਤੁਸੀਂ ਰੋਂਦੇ ਹੋ ਤਾਂ ਉਹਦੇ ਨਾਲ ਅੱਖਾਂ ਸਾਫ਼ ਵੀ ਹੋ ਜਾਂਦੀਆਂ। ਇੱਕ ਪਾਸੇ ਵਿਗਿਆਨ ਇਹ ਵੀ ਕਹਿੰਦਾ ਵੀ ਬਹੁਤ ਜ਼ਿਆਦਾ ਰੋਵੋਗੇ ਤਾਂ ਅੱਖਾਂ ਕਮਜ਼ੋਰ ਵੀ ਹੋ ਜਾਂਦੀਆਂ। ਸੋ ਬੈਲੈਂਸ ਕਰ ਲਓ। ਮੈਂ ਇੱਕ ਵੀਡੀਓ ਸਪੈਸ਼ਲ ਕੀਤੀ ਸੀ, ਉਹਦੇ 'ਚ ਕਿਹਾ ਸੀ ਰੋਣਾ ਬੜਾ ਜ਼ਰੂਰੀ ਆ ਤੇ ਵਾਕਈ ਜ਼ਰੂਰੀ ਆ। ਆਪਾਂ ਨੂੰ ਇੱਕ ਵਾਰ ਆਪਣਾ ਗੁਬਾਰ ਕੱਢਣ ਦੇ ਲਈ ਰੋਣਾ ਪੈਂਦਾ, ਰੋਣ ਤੋਂ ਬਾਅਦ ਹੀ ਇਨਕਲਾਬ ਆਉਂਦੇ ਹੁੰਦੇ ਆ। ਪਰ ਜੇ ਆਪਾਂ ਹਰ ਸਮੇਂ ਰੋਈ ਜਾਂਦੇ ਆ, ਆਪਾਂ ਰੋਣ ਨੂੰ ਆਪਣੀ ਆਦਤ ਹੀ ਬਣਾ ਲਿਆ, ਨਿੱਕੀ ਨਿੱਕੀ ਗੱਲ ਸਾਡੇ ਹੰਝੂ ਕੱਢ ਦਿੰਦੀ ਆ, ਫਿਰ ਇਹਦਾ ਮਤਲਬ ਆ ਤੁਸੀਂ ਆਪਣੇ ਨੁਕਸਾਨ ਦੇ ਜਿਹੜੇ ਉਹ ਆਪ ਬੀਜ ਬੀਜ ਰਹੇ ਹੋ, ਇਹ ਤੋਂ ਬਾਹਰ ਆਉਣ ਦੀ ਤੁਹਾਨੂੰ ਲੋੜ ਆ। ਚੌਥਾ ਪੁਆਇੰਟ ਆ ਜੀ ਕਿ ਜੇ ਤੁਸੀਂ ਕਿਸੇ ਦੀ ਬਹੁਤ ਜ਼ਿਆਦਾ ਕੇਅਰ ਕਰਦੇ ਹੋ, ਪਰਵਾਹ ਕਰਦੇ ਹੋ, ਤਾਂ ਫਿਰ ਉੱਥੇ ਤੁਸੀਂ ਵਰਤੇ ਜਾ ਸਕਦੇ ਹੋ। ਇਹਦਾ ਆਹ ਨੁਕਸਾਨ ਆ। ਹੁਣ ਇਹਦਾ ਮਤਲਬ ਇਹ ਨਹੀਂ ਕਿ ਕਿਸੇ ਦੀ ਕੇਅਰ ਕਰਨੀ ਉਹ ਛੱਡ ਦਿਓ। ਹੁਣ ਆਪਾਂ ਆਪਣਾ ਜਿਹੜਾ ਪਰਿਵਾਰਕ ਮੈਂਬਰ ਆ ਉਹਦੀ ਤਾਂ ਕੇਅਰ ਕਰਨੀ ਓ ਆ। ਮੈਂ ਗੱਲ ਕਰ ਰਿਹਾ ਜੀ ਕੁਝ ਹੋਰ ਰਿਸ਼ਤੇ ਜਿਹੜੇ ਜ਼ਿੰਦਗੀ 'ਚ ਜੁੜਦੇ ਨੇ, ਆਪਾਂ ਬਹੁਤ ਉਹਨਾਂ ਨੂੰ ਵੈਲਿਊ ਦਿੰਦੇ ਹਾਂ, ਆਪਾਂ ਬਹੁਤ ਜ਼ਿਆਦਾ ਉਹਨਾਂ ਦਾ ਖਿਆਲ ਰੱਖਣ ਲੱਗ ਜਾਂਦੇ ਹਾਂ, ਬਹੁਤ ਜ਼ਿਆਦਾ ਉਹਨਾਂ ਵੱਲ ਖਿੱਚੇ ਜਾਂਦੇ ਹਾਂ। ਪਰ ਇਹ ਵੀ ਚੀਜ਼ ਤੁਹਾਡੇ ਲਈ ਇਹ ਖਤਰਨਾਕ ਸਾਬਤ ਹੋ ਸਕਦੀ ਆ, ਤੁਹਾਨੂੰ ਦੁੱਖਾਂ ਦੇ ਵਿੱਚ ਪਾ ਸਕਦੀ ਆ, ਕਿਉਂਕਿ ਜਿੰਨੀ ਤੁਸੀਂ ਸਾਹਮਣੇ ਵਾਲੇ ਦੀ ਕੇਅਰ ਕਰਦੇ ਹੋ, ਬਹੁਤ ਜ਼ਿਆਦਾ ਕਰਦੇ ਹੋ, ਉਹ ਤੁਹਾਨੂੰ ਰਿਟਰਨ ਦੇ ਵਿੱਚ ਨਹੀਂ ਮਿਲਣੀ। ਅਤੇ ਜਦੋਂ ਨਾ ਮਿਲੀ ਤਾਂ ਫਿਰ ਇੱਕ ਤਾਂ ਤੁਸੀਂ ਦੁਖੀ ਹੋਣਾ, ਇੱਕ ਜਦੋਂ ਤੁਸੀਂ ਕਿਸੇ 'ਤੇ ਬਹੁਤ ਕਿਸੇ ਨੂੰ ਬਹੁਤ ਜ਼ਿਆਦਾ ਸ਼ੋਅ ਕਰ ਰਹੇ ਹੋ ਕਿ ਮੈਨੂੰ ਤੇਰਾ ਫਿਕਰ ਬਹੁਤ ਆ, ਅਗਲਾ ਤੁਹਾਨੂੰ ਵਰਤ ਸਕਦਾ ਆਪਣੇ ਕੰਮ ਦੇ ਲਈ, ਆਪਣੇ ਫਾਇਦੇ ਦੇ ਲਈ। ਇਸ ਗੱਲ ਤੋਂ ਬਚ ਕੇ ਰਹੋ। ਪੰਜਵੀਂ ਗੱਲ ਆ ਜੀ ਕਿ ਜੇ ਤੁਸੀਂ ਕਿਸੇ 'ਤੇ ਬਹੁਤ ਜ਼ਿਆਦਾ ਭਰੋਸਾ ਕਰੋਗੇ ਤਾਂ ਫਿਰ ਤੁਸੀਂ ਧੋਖਾ ਖਾਓਗੇ। ਇਹ ਤਾਂ ਮੇਰਾ ਖਿਆਲ ਇੱਕ ਪੱਕਾ ਹੀ ਨਿਯਮ ਬਣ ਚੁੱਕਿਆ ਤੇ ਤੁਸੀਂ ਸਾਰਿਆਂ ਨੇ ਤਜਰਬਾ ਲੈ ਲਿਆ ਹੋਣਾ ਇਹ, ਮੈਨੂੰ ਬਹੁਤਾ ਦੱਸਣ ਦੀ ਲੋੜ ਹੀ ਨਹੀਂ ਇਸ ਪੁਆਇੰਟ ਬਾਰੇ। ਜਦੋਂ ਵੀ ਕਿਸੇ 'ਤੇ ਆਪਾਂ ਅੰਨ੍ਹਾ ਯਕੀਨ ਕਰਦੇ ਹਾਂ, ਪਹਿਲਾਂ ਪਹਿਲਾਂ ਲੱਗਦਾ ਵੀ ਕਿਆ ਬਾਤ ਹੈ ਯਾਰ, ਰੱਬ ਨੇ ਤਾਂ ਬੰਦਾ ਹੀ ਬਹੁਤ ਵਧੀਆ ਮਿਲਾਤਾ, ਬਹੁਤ ਮੈਂ ਪਤਾ ਨਹੀਂ ਕਿਹੜੇ ਕਰਮ ਕੀਤੇ ਨੇ, ਮੈਨੂੰ ਇੰਨਾ ਵਧੀਆ ਰਿਸ਼ਤਾ ਜਿਹੜਾ ਉਹ ਜ਼ਿੰਦਗੀ 'ਚ ਮਿਲ ਗਿਆ। ਪਰ ਜਿੱਦਾਂ ਜਿੱਦਾਂ ਆਪਾਂ ਉਹਦੇ ਨਾਲ ਸਮਾਂ ਬਿਤਾਉਂਦੇ ਹਾਂ, ਆਪਾਂ ਉਹਨੂੰ ਭੇਦ ਦਿੰਦੇ ਹਾਂ, ਆਪਣੀਆਂ ਕਮਜ਼ੋਰੀਆਂ ਦੱਸਦੇ ਹਾਂ, ਫਿਰ ਸਾਹਮਣੇ ਵਾਲਾ ਆਪਣਾ ਅਸਲੀ ਰੂਪ ਤੁਹਾਨੂੰ ਜ਼ਰੂਰ ਦਿਖਾਉਂਦਾ, ਤੁਹਾਡੇ ਨਾਲ ਮਾੜੀ ਕਰਕੇ ਜ਼ਰੂਰ ਜਾਂਦਾ, ਤੁਹਾਨੂੰ ਧੋਖਾ ਦੇ ਕੇ ਜ਼ਰੂਰ ਜਾਂਦਾ, ਪਰ ਉਹ ਮੌਕਾ ਉਹਨੂੰ ਆਪਾਂ ਹੀ ਦਿੱਤਾ ਹੁੰਦਾ ਵਾ। ਪਰ ਇਹ ਹਰ ਕੇਸ ਦੇ ਵਿੱਚ ਲਾਗੂ ਨਹੀਂ ਹੁੰਦਾ, ਨਿਭਾਉਣ ਵਾਲੇ ਲੋਕ ਵੀ ਹੈਗੇ ਆ, ਸੋ ਇਤਰਾਜ਼ ਨਾ ਕਰਿਓ। ਛੇਵਾਂ ਪੁਆਇੰਟ ਹੈ ਜੀ, ਜੇ ਤੁਸੀਂ ਬਹੁਤ ਜ਼ਿਆਦਾ ਕੰਮ ਕਰਦੇ ਹੋ, ਹੱਦੋਂ ਵੱਧ ਪੈਸਾ ਕਮਾਉਣ ਦੇ ਲਈ ਸਾਰਾ ਦਿਨ ਲੱਗੇ ਰਹਿੰਦੇ ਹੋ, ਤਾਂ ਉਹਦਾ ਵੀ ਤੁਹਾਨੂੰ ਨੁਕਸਾਨ ਪਤਾ ਹੀ ਆ, ਤੁਹਾਨੂੰ ਸਟ੍ਰੈਸ ਹੋਊਗਾ, ਅਤੇ ਜੇ ਸਟ੍ਰੈਸ ਹੋਊਗਾ ਫਿਰ ਬਹੁਤ ਸਾਰੀਆਂ ਬਿਮਾਰੀਆਂ ਨੇ ਆ ਕੇ ਤੁਹਾਨੂੰ ਘੇਰ ਲੈਣਾ। ਤੁਹਾਨੂੰ ਦਿਲ ਦੀ ਬਿਮਾਰੀ ਹੋ ਸਕਦੀ ਆ, ਦਿਮਾਗ ਦੀ ਕੋਈ ਬਿਮਾਰੀ ਹੋ ਸਕਦੀ ਆ, ਤੁਹਾਨੂੰ ਸ਼ੂਗਰ ਹੋ ਜੂ, ਹੋਰ ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਰੱਬ ਨਾ ਕਰੇ ਕਿਸੇ ਨੂੰ ਵੀ ਲੱਗਣ। ਅਤੇ ਉਹ ਸਾਰਾ ਜਿਹੜਾ ਉਹਦਾ ਕਾਰਨ ਸਾਡਾ ਲਾਈਫ ਸਟਾਈਲ ਹੀ ਆ ਕਿ ਅੱਜ ਕੱਲ੍ਹ ਇੰਨੀ ਜ਼ਿੰਦਗੀ ਆ ਜਿਹੜੀ ਉਹ ਤੇਜ਼ ਹੋ ਗਈ, ਆਪਾਂ ਕੰਪੀਟੀਸ਼ਨ ਦੇ ਵਿੱਚ ਪਿੱਛੇ ਨਹੀਂ ਰਹਿਣਾ ਚਾਹੁੰਦੇ, ਉਹਦੇ ਲਈ ਆਪਾਂ ਜਿੰਨੇ ਜਿੰਨੀ ਕੁ ਸਾਡੀ ਕੈਪੇਬਿਲਿਟੀ ਆ ਉਹ ਤੋਂ ਬਾਹਰ ਜਾ ਕੇ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਪਿੱਛੇ ਨਾ ਰਹਿ ਜਾਈਏ, ਤੇ ਉਹ ਚੱਕਰ ਦੇ ਵਿੱਚ ਆਪਣੀ ਸਿਹਤ ਦਾ ਨੁਕਸਾਨ ਆਪਾਂ ਕਰਨ ਲੱਗੇ ਹੋਏ ਹਾਂ। ਮੈਂ ਬਿਲਕੁਲ ਨਹੀਂ ਮਨ੍ਹਾ ਕਰ ਰਿਹਾ ਕਿ ਤੁਸੀਂ ਮਿਹਨਤ ਨਾ ਕਰੋ, ਹਾਰਡ ਵਰਕ ਨਾ ਕਰੋ, ਤੇ ਪਰ ਇਹ ਜ਼ਰੂਰ ਆ ਕਿ ਆਪਣੀ ਸਿਹਤ ਤੋਂ ਵੱਧ ਕੇ ਕੁਝ ਨਹੀਂ। ਜੇ ਉਹਨੂੰ ਨੁਕਸਾਨ ਹੋ ਰਿਹਾ ਤੇ ਉਹ ਸੁਪਨੇ ਜਿਹੜੇ ਪੂਰੇ ਕਰਨ ਤੇ ਤੁਸੀਂ ਲੱਗੇ ਹੋਏ ਹੋ, ਉਹਨਾਂ ਦਾ ਸਵਾਦ ਹੀ ਨਹੀਂ ਆਉਣਾ ਜੇ ਬਿਮਾਰੀਆਂ ਤੁਹਾਨੂੰ ਕੋਈ ਵੀ ਲੱਗ ਗਈਆਂ। ਇਸ ਗੱਲ ਦਾ ਥੋੜ੍ਹਾ ਜਿਹਾ ਜ਼ਰੂਰ ਖਿਆਲ ਰੱਖਿਓ ਜੀ। ਸੱਤਵੀਂ ਗੱਲ ਆ ਜੀ, ਲੋੜੋਂ ਵੱਧ ਮੇਕਅਪ ਵੀ ਤੁਹਾਨੂੰ ਨੁਕਸਾਨ ਕਰੂਗਾ। ਜੇ ਲੋੜ ਤੋਂ ਵੱਧ ਸ਼ਿੰਗਾਰ ਕਰਦੇ ਹੋ, ਉਹਦੇ ਨਾਲ ਕੀ ਤੁਹਾਡੀ ਸਕਿਨ ਖਰਾਬ ਹੋਣੀ ਆ, ਤੁਹਾਡੀ ਜਿਹੜੀ ਕੁਦਰਤੀ ਖੂਬਸੂਰਤੀ ਆ ਉਹ ਖਰਾਬ ਹੋ ਜਾਣੀ ਆ, ਨੈਚੁਰਲ ਬਿਊਟੀ ਕਹਿ ਲਓ ਅੰਗਰੇਜ਼ੀ ਦੇ ਵਿੱਚ। ਤੇ ਇਹ ਗੱਲ ਨਾ ਇਕੱਲੀਆਂ ਕੁੜੀਆਂ ਤੇ ਲਾਗੂ ਨਹੀਂ ਕੀਤੀ ਜਾ ਸਕਦੀ ਅੱਜ ਕੱਲ੍ਹ, ਬਹੁਤੀ ਚਲੋ ਕੁੜੀਆਂ ਤੇ ਢੁਕਦੀ ਹੋ ਸਕਦੀ ਹੈ ਇਹ ਗੱਲ, ਪਰ ਮੁੰਡੇ ਵੀ ਅੱਜ ਕੱਲ੍ਹ ਘੱਟ ਨਹੀਂ, ਹਾਰ ਸ਼ਿੰਗਾਰ ਤਾਂ ਉਹ ਵੀ ਬਥੇਰਾ ਲਾਉਂਦੇ ਨੇ। ਇੱਥੇ ਮੈਂ ਇੱਕ ਗੱਲ ਕਹਿਣਾ ਚਾਹੂੰਗਾ ਕਿ ਸਮੇਂ ਦੇ ਹਿਸਾਬ ਦੇ ਨਾਲ ਜ਼ਰੂਰ ਚੱਲਣਾ ਚਾਹੀਦਾ ਸਾਨੂੰ। ਮੈਂ ਨਹੀਂ ਕਹਿੰਦਾ ਤੁਸੀਂ ਵਿਆਹਾਂ 'ਤੇ ਬਿਲਕੁਲ ਹੀ ਸਿੰਪਲ ਬਣ ਕੇ ਜਾਓ, ਪਾਰਟੀਆਂ 'ਤੇ ਬਿਲਕੁਲ ਸਿੰਪਲ ਬਣ ਕੇ ਜਾਓ, ਯੂਜ਼ ਕਰੋ, ਪਰ ਜਿਹੜਾ ਆਪਣਾ ਵਿਸ਼ਾ ਵਾ ਕਿ ਹਰ ਚੀਜ਼ ਇੱਕ ਦਾਇਰੇ ਦੇ ਵਿੱਚ, ਉਹਦੇ ਨਾਲ ਕੀ ਹੋਊਗਾ ਜੀ। ਮੈਂ ਅਕਸਰ ਇੱਕ ਗੱਲ ਕਹਿਣਾ ਹੁੰਦਾ ਕਿ ਰੱਬ ਨੇ ਸਾਰਿਆਂ ਨੂੰ ਹੀ ਬਹੁਤ ਸੋਹਣਾ ਬਣਾਇਆ। ਜੇ ਤੁਸੀਂ ਕਹਿੰਦੇ ਹੋ ਨਾ ਫਲਾਣਾ ਬੰਦਾ ਬਹੁਤ ਸੋਹਣਾ ਯਾਰ, ਮੈਨੂੰ ਪਤਾ ਨਹੀਂ ਰੱਬ ਨੇ ਇੱਦਾਂ ਦਾ ਕਿਉਂ ਬਣਾਤਾ, ਇੱਕ ਤਰ੍ਹਾਂ ਦੇ ਨਾਲ ਆਪਾਂ ਕੁਦਰਤ ਦੀ ਬੇਅਦਬੀ ਕਰ ਰਹੇ ਹੁੰਦੇ ਹਾਂ। ਉਹ ਤਾਂ ਬੜਾ ਵਿਸ਼ਾਲ ਕਲਾਕਾਰ ਆ, ਉਹਨੇ ਜਿਹੜੀ ਕਲਾ ਤੁਹਾਡੇ ਤੇ ਦਿਖਾਈ ਆ ਨਾ, ਉਹਦਾ ਕੋਈ ਵੀ ਮੇਲ ਨਹੀਂ, ਕੋਈ ਵੀ ਅੰਤ ਨਹੀਂ, ਹਮੇਸ਼ਾ ਉਹਦੀ ਕਦਰ ਪਾਈਏ। ਇਹ ਜਿਹੜੀਆਂ ਵੀ ਆਰਟੀਫਿਸ਼ੀਅਲ ਚੀਜ਼ਾਂ ਆਪਣੇ ਆਪ ਨੂੰ ਵਧੀਆ ਦਿਖਾਉਣ ਲਈ ਅਸੀਂ ਵਰਤਦੇ ਹਾਂ, ਜ਼ਰੂਰ ਵਰਤੋ, ਪਰ ਇੱਕ ਲਿਮਟ ਦੇ ਵਿੱਚ ਰਹਿ ਕੇ। ਸੋ ਸਾਰੀਆਂ ਚੀਜ਼ਾਂ ਜ਼ਿੰਦਗੀ ਦੇ ਵਿੱਚ ਇੱਕ ਨਿਯਮ ਮੰਗਦੀਆਂ ਨੇ, ਇੱਕ ਦਾਇਰਾ ਮੰਗਦੀਆਂ ਨੇ, ਉਹਦਾ ਸਾਨੂੰ ਖਿਆਲ ਰੱਖਣ ਦੀ ਬਹੁਤ ਲੋੜ ਆ ਜੀ। ਅੱਜ ਦੀ ਵੀਡੀਓ ਦੇ ਵਿੱਚ ਇੰਨੀਆਂ ਹੀ ਗੱਲਾਂ, ਹੋਰ ਜਿੰਨੇ ਮਰਜ਼ੀ ਪੁਆਇੰਟ ਆਪਾਂ ਇਹਦੇ ਬਣਾ ਸਕਦੇ ਹਾਂ ਤੇ ਉਹ ਫੇਰ ਕਦੇ ਅਗਲਾ ਭਾਗ ਜ਼ਰੂਰ ਕਰਾਂਗੇ। ਜਲਦੀ ਮਿਲਦਾ ਜੀ ਇੱਕ ਹੋਰ ਨਵਾਂ ਕਨਸੈਪਟ ਲੈ ਕੇ।